ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੋਗਿੰਦਰ ਸਿੰਘ ਜੀ, ਪਿੰਡ ਰਾਈਆ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ?
ਨੇੜੇ ਜੀ, ਇਧਰੋਂ ਤਪਾ ਪੈ ਜਾਂਦਾ ਦਸ ਕਿਲੋਮੀਟਰ, ਭਦੌੜ ਚੌਦਾਂ ਕਿਲੋਮੀਟਰ, ਰਾਮਪੁਰਾ ਹੈਗਾ ਜੀ ਚੌਦਾਂ ਕਿਲੋਮੀਟਰ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਜ਼ੀਰੋ ਛੱਤੀ ਇਕਵੰਜਾ ਜ਼ੀਰੋ ਛਿਆਹਠ ਜੀ।
ਠੀਕ ਆ ਬਾਈ। ਬਾਈ ਜਿਹੜੀ ਵੈੜ ਦੇ ਦੇ ਆਪਣੇ ਘਰ ਦੀ ਹੋਈ ਆ?
ਬੈੜ ਹਾਂ ਜੀ ਘਰ ਦੀ ਆ, ਪਹਿਲੇ ਸੂਏ ਲੈਤੀ ਸੀ ਬਾਈ, ਹੁਣ ਦੂਜੇ ਸੂਏ ਸੂਈ ਆ।
ਠੀਕ ਆ। ਕਦੋਂ ਸੂਈ ਆ ਬਾਈ ਇਹ?
ਇਹਨੂੰ ਪੰਜ ਛੇ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਬੱਚਾ ਜੀ ਮਗਰ।
ਬੱਚਾ ਦਿੱਤਾ, ਡੱਬਾ ਜਿਹਾ ਬੱਚਾ ਹਨਾ?
ਹਾਂ ਜੀ।
ਠੀਕ ਆ ਬਾਈ। ਕਿੰਨਾ ਕੁ ਬੋਲਾ ਹੁਣ ਤਿਆਰ ਆ ਬਾਈ?
ਹੁਣ ਦਸ ਲੀਟਰ ਹੈਗਾ ਜੀ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਵਧੀਆ ਜੀ, ਅਗਲਾ ਚਾਰ ਡੰਗ ਚੋ ਕੇ ਲੈ ਜੀ ਆਪਾਂ ਕਹਿੰਦੇ ਆ।
ਠੀਕ ਆ। ਖੋਲੀ ਬਾਈ, ਤੋੜ ਕੇ ਦਿਖਾ ਦੇ।
ਹੋਰ ਕਿਹਾ ਥਣਾਂ ਤੇ ਹੱਥ ਮਾਰ ਕੇ ਦਿਖਾ ਦਿੰਦੇ ਜੀ।
ਹੂੰ ਠੰਡੀ ਸੀਲ ਫੁੱਲ ਆ ਤੇ ਹੁਣ ਚਵਾਈ ਇਹਦੀ ਹੋਈ ਵੀ ਹੋਊ ਹਨਾ?
ਹਾਂ ਜੀ, ਪੂਰੀ ਠੰਡੀ ਸੀ ਰਾਜਾ ਮਰਜੀ ਮਾਰ। ਹਾਂ ਜੀ, ਹੁਣ ਚਵਾਈ ਹੋਈ ਵੀ ਆ।
ਤੇ ਟਾਈਮ ਆ ਜਿਹੜਾ ਆਪਾਂ ਕੋਈ ਚੱਕਰ ਨਹੀਂ, ਵੀਡੀਓ ਚ ਦੱਸ ਨੌ ਵੱਜ ਕੇ ਨੌ ਮਿੰਟ ਹੋ ਗਏ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਚਵਾਈ ਬਾਈ ਕਹਿੰਦਾ ਹੁਣ ਆਪਣੀ ਜਿਹੜੀ ਇਹਦੀ ਕਰੀ ਵੀ ਆ।
ਇੱਧਰ ਕੱਢ ਲਾ ਬਾਹਰ,
ਫੇਸ ਦੀ ਬਿਊਟੀ ਦੇਖੋ, ਕੱਦ ਚੰਗਾ, ਥਣ ਲੇਵਾ ਚੰਗਾ।
ਇੱਧਰ ਲਿਆਉ,
ਬਾਹਰ ਲਿਆ ਬਾਈ ਇੱਧਰ।
ਉਰੇ ਬਾਹਰ ਲਿਆ,
ਵੱਡੇ ਢਾਂਚੇ ਚ ਆ ਬਾਈ, ਦੁੱਧ ਵਾਲਾ ਪੀਸ ਆ, ਨਾੜਾਂ ਨੂੜਾਂ ਚੰਗੀਆਂ।
ਉਰੇ ਕੱਢ ਲਿਆ ਉਰੇ।
ਕਿੰਨਾ ਕੁ ਦੁੱਧ ਚੋਇਆ ਸੀ ਫਿਰ ਪਿਛਲੇ ਸੂਏ?
ਪਹਿਲਾਂ ਨੇ ਦਿੱਤਾ ਸੀਗਾ ਜੀ ਇਹਨੇ ਪੰਦਰਾਂ ਲੀਟਰ।
ਓਕੇ ਬਾਈ, ਠੀਕ ਆ ਬਾਈ। ਤੋਰਾ ਚੈੱਕ ਕਰੋ, ਬਰੀਡ ਇੱਕ ਨੰਬਰ ਆ, ਗਰਮੀ ਘੱਟ ਮੰਨੂ, ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਥਣਾਂ ਤੇ ਹੱਥ ਹੱਥ ਮਾਰਦੀ ਸੀ, ਦਿਖਾ ਦੇ ਮਾਰ।
ਥਣ ਬਹੁਤ ਚੰਗਾ ਲੱਗਿਆ, ਨੇੜ ਤੋਂ ਚੈੱਕ ਕਰਵਾਉਂਦੇ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਜੀ, ਬਹਿ ਥੱਲੇ।
ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਜਿਵੇਂ ਮਰਜ਼ੀ ਚੋਈ ਚੱਲ।
ਹਾਂ ਜੀ, ਕੁਛ ਨਹੀਂ ਕਹਿੰਦੀ, ਠੰਡੀ ਸੀਲ ਪੂਰੀ। ਸਾਨੂੰ ਧਾਰ ਕੱਢਣੀ ਆਉਂਦੀ, ਬੁੜੀਆਂ ਹੀ ਚੋਣ ਜਾਣ ਦੀਆਂ ਸਾਡੇ ਤਾਂ, ਅਸੀਂ ਤਾਂ ਮਾਰ ਹੁਣ ਧਾਰ ਵੀ ਮਾਰ ਲੈਂਦੇ ਆ।
ਹੂੰ ਠੀਕ ਆ, ਠੀਕ ਆ ਬਾਈ।
ਹਾਂ ਜੀ,
ਹੂੰ ਘਰੇ ਬਾਈ ਕਹਿੰਦਾ ਬੁੜੀਆਂ ਸਾਹਮਣੇ ਕਰਕੇ ਬੁੜੀਆਂ ਹੀ ਚਵਾਈ ਕਰਦੀਆਂ ਬਾਈ। ਚਵਾਈ ਚਵਾਈ ਵੈਸੇ ਬਾਈ ਕਹਿੰਦਾ ਇੱਕ ਨੰਬਰ ਆ। ਫੇਸ ਦੇਖੋ, ਫੇਸ ਦੀ ਬਿਊਟੀ ਵੀ ਕਮਾਲ ਆ, ਕੱਦ ਵਿੱਡ ਚੰਗਾ। ਮੁੱਲ ਕੀ ਆ? ਜਾਇਜ਼ ਆ,
ਮੁੱਲ ਪੰਜਾਹ ਹਜ਼ਾਰ ਰੁਪਇਆ ਮੰਗਦੇ ਆ ਜੀ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ। ਠੀਕ ਆ ਬਾਈ, ਪੰਜਾਹ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਕੋਈ ਚੱਕਰ ਨਹੀਂ ਬਾਈ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਲੈ ਬਾਈ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ, ਘਰੂ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਚਵਾਈ ਇਹਦੀ ਹੋਈ ਵੀ ਆ ਬਾਈ ਕਹਿੰਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਨੌ ਵੱਜ ਕੇ ਦਸ ਕੁ ਮਿੰਟ ਹੋ ਗਏ ਬਾਈ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ।
ਠੰਡੀ ਸੀਲ ਤਾਂ ਬਾਈ ਇੰਨੀਆਂ ਜਿੱਧਰ ਹੀ ਮਰਜ਼ੀ ਬਹਿ ਕੇ ਚੋਲੇ ਕੋਈ।
ਠੀਕ ਆ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਮੁੱਲ ਵੀ ਜਾਇਜ਼ ਹੀ ਰੱਖਿਆ ਪੰਜਾਹ ਹਜ਼ਾਰ ਰੁਪਈਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਪਛਾਣ ਤੋਂ ਆਰਡਰ ਚੈੱਕ ਕਰ ਲਓ, ਕਮਾਲ ਦਾ ਬਈ। ਥਣ ਥੁਣ ਬਹੁਤ ਚੰਗਾ ਲੱਗਿਆ, ਚਾਰੇ ਥਣ ਨਿਕੜਵੇਂ ਪੂਰੇ ਗੈਪ।
ਆ ਬੱਚਾ ਵੀ ਦਿਖਾ ਦਿਓ ਜੀ, ਅਗਲੇ ਨੂੰ ਅੰਦਾਜ਼ਾ ਜਿਹਾ ਹੋ ਜਾਂਦਾ ਕੋਈ।
ਬੱਚਾ ਮਗਰ ਬੱਚਾ ਬਈ ਆ ਬੈਠਾ। ਤੇ ਕਿਸੇ ਵੀਰ ਨੂੰ ਬਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।